ਸਤਿ ਸ਼੍ਰੀ ਅਕਾਲ ਜੀ, I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਹੋ ਲੱਗ ਗਏ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਸੀ। ਹਾਂਜੀ, ਇੱਥੇ ਝਾੜੂ ਲਗਾ ਲਿਆ ਸੀਗਾ ਮੈਂ, ਅੰਦਰੋਂ ਵੀ ਲਾਇਆ ਹੀ ਸੀਗੀ ਅਤੇ ਵਿਹੜੇ ਦਾ ਵੀ ਲਾ ਲਿਆ ਸੀਗਾ। ਸਾਰੀ ਸਾਫ਼ ਸਫਾਈ ਦਾ ਹੋ ਗਿਆ ਸੀਗਾ, ਪੋਚੇ ਰਹਿੰਦੇ ਸੀਗੇ। ਜਦ ਨੂੰ ਫਿਰ ਮੈਨੂੰ ਇਹ ਸੀਗਾ ਕੱਪੜੇ ਧੋਤੇ ਗਏ ਸੀ, ਮੈਂ ਕਿਹਾ ਵੀ ਚੱਲ ਪਹਿਲਾਂ ਕੱਪੜੇ ਸੁੱਕਣੇ ਪਾ ਦਿੰਦੀ ਹਾਂ, ਵੀ ਬਾਅਦ ਵਿੱਚ ਫਿਰ ਪੋਚੇ ਲਗਾਉਂਗੀ, ਕਿਉਂਕਿ ਅੱਜ ਮੇਰਾ ਸਾਫ਼ ਸਫਾਈ ਦਾ ਥੋੜ੍ਹਾ ਜਿਹਾ ਸੁੰਬਰ ਸਮਰਈਏ ਦਾ ਜੀ ਛੇਤੀ ਮੁੱਕ ਗਿਆ ਸੀਗਾ, ਨਾਲ ਕੱਪੜਿਆਂ ਦਾ ਵੀ ਛੇਤੀ ਹੋ ਗਿਆ ਸੀਗਾ। ਇਹ ਸੀਗਾ ਵੀ ਥੋੜ੍ਹੇ ਜਿਹੇ ਨਾ ਇੱਕ ਦੋ ਕੁ ਕੰਮ ਜਿਹੇ ਸੀ ਕਰਨ ਵਾਲੇ, ਵੀ ਫਿਰ ਉਹਨਾਂ ਦਾ ਸੀਗਾ ਵੀ ਦੇਖਦੇ ਹਾਂ ਜੀ ਹੁਣ ਹੁੰਦੇ ਨੇ ਜਾਂ ਰਹਿੰਦੇ ਨੇ, ਕੀ ਬਣਦਾ, ਕਿਉਂਕਿ ਰੋਟੀ ਹਜੇ ਖਾਣੀ ਸੀ ਮੈਂ। ਮੈਨੂੰ ਇਹ ਸੀ, ਮੈਂ ਕਿਹਾ ਚੱਲ ਪਹਿਲਾਂ ਹੁਣ ਇੱਕ ਤਾਂ ਇਹ ਹੋ ਜਾਂਦਾ ਜੀ ਕੱਪੜੇ ਵੀ ਜਿਵੇਂ ਇਹ ਥੋੜ੍ਹੇ ਸੀਗੇ ਅੱਜ ਤਾਂ ਵੈਸੇ ਧੋਣ ਵਾਲੇ, ਜ਼ਿਆਦਾ ਤਾਂ ਹੈ ਨਹੀਂ ਸੀ, ਪਰ ਹਵਾ ਹੀ ਬਹੁਤ ਠੰਡੀ ਚੱਲਦੀ ਹੈ ਜੀ, ਉਹਦੇ ਕਰਕੇ ਐਂ ਹੋ ਜਾਂਦਾ ਹੁੰਦਾ ਵੀ ਛੇਤੀ ਛੇਤੀ ਜਿਹੜੇ ਕੰਮ ਕਰਨੇ ਨੇ ਕਰਕੇ ਵਿਹਲੇ ਹੋਈਏ। ਇੱਕ ਤਾਂ ਜੀ ਵਿਹੜੇ ਦੇ ਵਿੱਚ ਵੀ ਬੈਠਣ ਦਾ ਐਂ ਹੁੰਦਾ ਨਹੀਂ ਹੈਗਾ, ਕੋਈ ਅਰਤਲਾ ਜਿਹਾ ਹੋਵੇ ਨਾ ਕਿਸੇ ਨਾ ਕਿਸੇ ਥਾਂ 'ਤੇ, ਉੱਥੇ ਹਜੇ ਥੋੜ੍ਹਾ ਜਿਹਾ ਸੌਖਾ ਲੱਗਦਾ ਹੈ ਬੈਠਣਾ, ਵੀ ਹਵਾ ਘੱਟ ਲੱਗਦੀ ਹੈ। ਨਹੀਂ ਤਾਂ ਫਿਰ ਜਿੱਥੇ ਹਵਾ ਲੱਗਦੀ ਉੱਥੇ ਤਾਂ ਫਿਰ ਬੈਠਣ ਦਾ ਇਹ ਵੀ ਨਹੀਂ ਲੱਗਦਾ ਹੈਗਾ ਵੀ ਧੁੱਪ ਹੈਗੀ ਆ ਜਾਂ ਨਹੀਂ ਹੈਗੀ, ਕਿਉਂਕਿ ਫਿਰ ਤਾਂ ਇੱਕੋ ਸਮਾਨ ਹੋ ਜਾਂਦਾ। ਸਾਰੇ ਜਾਣੇ ਆਪਦੀ ਆਪਦੀ ਡਿਊਟੀਆਂ 'ਤੇ ਜਾ ਚੁੱਕੇ ਸੀ। ਮੰਮੀ ਵੀ ਆਪਦੀ ਡਿਊਟੀ 'ਤੇ ਚਲੇ ਗਏ, ਫਤਿਹ ਦੇ ਪਾਪਾ ਵੀ ਡਿਊਟੀ 'ਤੇ ਗਏ ਹੋਏ ਸੀ ਆਪਦੀ 'ਤੇ, ਫਤਿਹ ਆਪਦਾ ਸਟੱਡੀ ਕਰਨ ਚਲੇ ਗਿਆ ਸੀਗਾ ਜੀ, ਉਹ ਵੀ ਬਸ ਸਕੂਲ ਚਲੇ ਗਿਆ ਸੀਗਾ। ਆਪਣੀ ਡਿਊਟੀ ਹੋ ਗਈ ਸੀ ਫਿਰ ਘਰ ਦੀ ਸ਼ੁਰੂ। ਆਪਾਂ ਘਰ ਦੀਆਂ ਡਿਊਟੀਆਂ ਸ਼ੁਰੂ ਕਰ ਲਈਆਂ ਸੀਗੀਆਂ, ਪਰ ਸ਼ੁਰੂ ਕਰਕੇ ਆਪਾਂ ਨਾਲ ਦੀ ਨਾਲ ਜੀ ਐਂਡਿੰਗ ਵੀ ਕਰ ਲੈਣੀ ਸੀਗੀ, ਕਿਉਂਕਿ ਸਵੇਰ 'ਤੇ ਜੀ ਕਈ ਵਾਰੀ ਹੁੰਦਾ ਕੰਮਾਂ ਕਾਰਾਂ ਦਾ ਵੀ ਜਿਵੇਂ ਅਲਝ ਜਿਹੇ ਜਾਂਦੇ ਨੇ, ਫਿਰ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੁੰਦੀ ਹੈ। ਨਹੀਂ ਤਾਂ ਫਿਰ ਇਹ ਹੁੰਦਾ ਵੀ ਜਲਦੀ ਜਲਦੀ ਕੰਮ ਕਰਕੇ, ਕਿਉਂਕਿ ਜਦੋਂ ਪਤਾ ਹੁੰਦਾ ਨਾ ਵੀ ਇਹ ਕੰਮ ਆਪਾਂ ਕਰਨੇ ਨੇ, ਫਿਰ ਉਹ ਉਸ ਹਿਸਾਬ ਨਾਲ ਹਰ ਇੱਕ ਬੰਦਾ ਆਪਦੇ ਤਰੀਕੇ ਨਾਲ ਮੈਨੇਜ ਕਰ ਲੈਂਦਾ ਹੁੰਦਾ ਹੈ। ਪਰ ਜੀ ਹੁਣ ਤਾਂ ਦਿਨੋਂ ਦਿਨ ਠੰਡ ਬਹੁਤ ਵੱਧਦੀ ਜਾ ਰਹੀ ਆ। ਕੱਪੜੇ ਸੀ ਜਿਹੜੇ ਧੋਣ ਵਾਲੇ ਜੀ ਉਹ ਆਪਣੇ ਧੋਤੇ ਗਏ ਸੀਗੇ, ਜਿਵੇਂ ਹੋਰ ਸਾਰੇ ਕੰਮ ਕਾਰ ਕਰਨ ਵਾਲੇ ਸੀਗੇ, ਸਾਰੇ ਆਪਣੇ ਕੰਮ ਮੁੱਕ ਚੁੱਕੇ ਸੀ। ਬਸ ਹੁਣ ਇੱਕ ਪੋਚਿਆਂ ਪੋਚਿਆਂ ਵਾਲਾ ਕੰਮ ਰਹਿੰਦਾ ਸੀਗਾ, ਪੋਚਿਆਂ ਦਾ ਕਰਕੇ ਫਿਰ ਆਪਾਂ ਨਹਾ ਧੋ ਕੇ ਹੁੰਦੇ ਹਾਂ ਜੀ ਵਿਹਲੇ, ਕਿਉਂਕਿ ਫਿਰ ਐਂ ਹੋ ਜਾਂਦਾ ਨਾ ਵੀ ਫਟਾਫਟ ਜਿਹੜੇ ਕੰਮ ਕਾਰ ਕਰਨ ਵਾਲੇ ਨੇ ਜੀ ਉਹ ਕਰ ਲਈਏ, ਕਰਕੇ ਫਿਰ ਧੁੱਪ ਦੇ ਵਿੱਚ ਬੈਠਦੇ ਹਾਂ। ਕਿਉਂਕਿ ਹੁਣ ਤਾਂ ਇਹ ਹੋ ਜਾਂਦਾ ਵੀ ਜਿਵੇਂ ਕਈ ਲੋਕ ਕਹਿ ਦਿੰਦੇ ਨੇ ਹੈ ਨਾ ਵੀ ਅਸੀਂ ਧੁੱਪ ਦੇ ਵਿੱਚ ਘੱਟ ਬਹਿੰਦੇ ਹਾਂ, ਵੀ ਅੰਦਰ ਹੀ ਜਿਵੇਂ ਕੰਬਲ ਵਗੈਰਾ ਲੈ ਕੇ ਜਾਂ ਉੱਦਾਂ ਬੈਠ ਜਾਂਦੇ ਹਾਂ ਹੈ ਨਾ। ਪਰ ਵੀ ਮੈਨੂੰ ਤਾਂ ਇਹ ਹੋ ਜਾਂਦਾ ਜਦੋਂ ਇੱਕ ਵਾਰੀ ਵੀ ਕੰਬਲ ਵਗੈਰਾ ਹੈ ਨਾ ਰਜਾਈਆਂ ਚੱਕ ਲਈਆਂ ਜੀ, ਮੁੜ ਮੁੜ ਕੇ ਤਾਂ ਫਿਰ ਬੈਠਿਆ ਨੀ ਜਾਂਦਾ। ਉਹਦੇ ਨਾਲ ਇਹ ਹੁੰਦਾ ਵੀ ਧੁੱਪ ਦੇ ਵਿੱਚ ਬੈਠ ਕੇ ਹੈ ਨਾ ਥੋੜ੍ਹੀ ਜਿਹੀ ਦੇਰ ਆਰਾਮ ਜਿਹਾ ਮਿਲਦਾ ਏ। ਪਰ ਆਪਾਂ ਨੂੰ ਜੀ ਹੁਣੇ ਠੰਡ ਲੱਗੀ ਜਾਂਦੀ ਆ ਹੈ ਨਾ, ਵੀ ਜਿਵੇਂ ਇਹ ਆ ਵੀ ਹੁਣ ਤਾਂ ਥੋੜ੍ਹੇ ਜਿਹੇ ਸਾਲਾਂ ਤੋਂ ਠੰਡ ਲੇਟ ਲੇਟ ਜਿਹੀ ਹੋਈ ਜਾਂਦੀ ਹੈ। ਜਿਵੇਂ ਪਹਿਲਾਂ ਮਤਲਬ ਕੁਛ ਸਾਲ ਪਹਿਲਾਂ ਸੀ, ਉਦੋਂ ਤਾਂ ਠੰਡ ਬਹੁਤ ਅਗੇਤੀ ਜਿਹੀ ਸ਼ੁਰੂ ਹੋ ਜਾਂਦੀ ਸੀਗੀ ਵੀ, ਕਿਉਂਕਿ ਹੁਣ ਜਿਵੇਂ ਦਸੰਬਰ ਲਾ ਲਓ ਹੈ ਨਾ, ਵੀ ਦਸੰਬਰ ਵੀ ਅੱਧਾ ਲੰਘਿਆ ਪਿਆ ਇਹ ਵੀ ਉਹਦੇ ਮੁਤਾਬਕ ਵੀ ਇੰਨੀ ਜ਼ਿਆਦਾ ਠੰਡ ਨਹੀਂ ਹੈਗੀ। ਪਰ ਪਹਿਲਾਂ ਤਾਂ ਇੰਨਾ ਹੁੰਦਾ ਸੀਗਾ ਵੀ ਕਿੰਨੇ ਕਿੰਨੇ ਦਿਨ ਸੂਰਜ ਨਹੀਂ ਸੀ ਨਿਕਲਦਾ ਹੁੰਦਾ ਹੈ ਨਾ, ਅਤੇ ਠੰਡ ਵੀ ਬਹੁਤ ਲੰਬਾ ਟਾਈਮ ਚੱਲਦੀ ਸੀ। ਕਿਉਂਕਿ ਹੁਣ ਤਾਂ ਇਹ ਆ ਵੀ
ਕੰਮ ਕਾਰ ਕਰ ਲਏ ਜੀ, ਕੰਮ ਕਾਰ ਕਰਕੇ ਹੋ ਗਏ ਫ੍ਰੀ।
ਬਸ ਨਹਾ ਧੋ ਕੇ ਹੁਣ ਵਿਹਲੀ ਹੋਈ ਸੀ, ਹੁਣ ਸਿਰ ਵਾਹੁਣਾ ਏ। ਉਹ ਮੈਨੂੰ ਇਹ ਸੀ, ਮੈਂ ਕਿਹਾ ਧੁੱਪ 'ਚ ਬੈਠ ਕੇ ਵੀ ਫਿਰ ਵਾਹੁੰਦੀ ਹਾਂ, ਅਤੇ ਤਾਂ ਕਰਕੇ ਬਸ ਹੁਣ ਇੱਕ ਤਾਂ ਇਹ ਹੋ ਜਾਂਦਾ ਜੀ, ਜੇ ਤਾਂ ਧੁੱਪ 'ਚ ਬਹਿੰਦੇ ਹਾਂ ਫਿਰ ਤਾਂ ਨਾਲ ਹਵਾ ਵੀ ਬਹੁਤ ਚੱਲਦੀ ਆ ਹੈ ਨਾ, ਅੰਦਰ ਬੈਠਦੇ ਹਾਂ ਫਿਰ ਠੰਡ ਲੱਗਦੀ ਆ। ਧੁੱਪ ਦੇ ਨਾਲ ਨਾਲ ਅੰਦਰ ਛਾਂ ਦੇ ਵਿੱਚ ਠੰਡ ਲੱਗਦੀ ਆ। ਹੁਣ ਚਾਹ ਬਣੀ ਹੋਈ ਆ, ਮੰਮੀ ਨੇ ਚਾਹ ਬਣਾ ਲਈ, ਚਾਹ ਪੀਂਦੇ ਹਾਂ, ਨਾਲ ਥੋੜ੍ਹੀ ਜਿਹੀ ਦੇਰ ਬੈਠਦੇ ਹਾਂ ਹਜੇ ਧੁੱਪ ਦੇ ਵਿੱਚ, ਅਰਤਲੇ ਜਿਹੇ ਦੇ ਵਿੱਚ ਬਹਿੰਦੇ ਹਾਂ, ਫਿਰ ਉੱਥੇ ਹਵਾ ਘੱਟ ਲੱਗੂਗੀ, ਨਾਲੇ ਸਿਰ ਵਾਹੁੰਦੀ ਹਾਂ ਜੀ। ਬਾਕੀ ਫਿਰ ਕਰਦੇ ਹਾਂ ਜੀ ਸ਼ਾਮ ਦੇ ਕੰਮ ਕਾਰ ਸ਼ੁਰੂ, ਦਾਲ ਸਬਜ਼ੀ ਦੇਖਦੇ ਹਾਂ ਕੀ ਬਣਾਉਂਦੇ ਹਾਂ।
ਅਸੀਂ ਜੀ ਬਸ ਧੁੱਪ ਦੇ ਵਿੱਚ ਬੈਠਿਆਂ ਨੇ ਚਾਹ ਪਾਣੀ ਪੀ ਲਿਆ ਸੀਗਾ, ਕਾਫੀ ਟਾਈਮ ਹੋ ਗਿਆ ਸੀਗਾ, ਜਾਣੀ ਇਹ ਤਾਂ ਉਹ ਤੋਂ ਬਾਅਦ ਦੀ ਮਤਲਬ ਹੈਗੀ ਕੁਛ ਟਾਈਮ ਬਾਅਦ ਦੀ ਹੈ ਜੀ। ਇੱਥੇ ਤਾਂ ਮੈਂ ਲੱਗੀ ਸੀ ਪਾਣੀ ਪੀਣ, ਨਾਲੇ ਪਾਣੀ ਪੀਣ ਲੱਗੀ ਸੀ, ਕਿਉਂਕਿ ਮੈਂ ਨਾ ਜਾਣੀ ਸਾਰਿਆਂ ਨੂੰ ਇਹ ਗੱਲ ਕਹਿੰਦੀ ਹਾਂ, ਜਿਵੇਂ ਹੁਣ ਅਸੀਂ ਆਹ ਟੇਬਲ ਰੱਖਿਆ ਹੋਇਆ ਹੁੰਦਾ, ਟੇਬਲ ਦੇ ਉੱਪਰ ਨਾ ਇਹ ਭਾਂਡੇ ਦੇ ਵਿੱਚ ਪਾ ਕੇ ਪਾਣੀ ਰੱਖ ਲੈਂਦੇ ਹੁੰਦੇ ਹਾਂ ਕਿਸੇ ਜੱਗ ਵਗੈਰਾ ਜਾਂ ਡੋਲੂ ਦੇ ਵਿੱਚ, ਕਿਉਂਕਿ ਉਹ ਜਿਵੇਂ ਆਪਾਂ ਆਮ ਉਹਦੇ ਵਿੱਚੋਂ ਕਿਚਨ ਦੇ ਵਿੱਚੋਂ ਪਾਣੀ ਲੈ ਕੇ ਪੀਂਦੇ ਹਾਂ ਨਾ, ਹੁਣ ਉਹ ਦੇਖ ਲਓ ਠੰਡਾ ਹੋ ਜਾਂਦਾ ਹੈ ਨਾ, ਉਹਦੇ ਕਰਕੇ ਇਹ ਲੱਗਦਾ ਨਾ ਵੀ ਪੀ ਨਹੀਂ ਹੁੰਦਾ ਹੈਗਾ। ਫਿਰ ਜੇ ਗਰਮ ਕਰਕੇ ਪੀਂਦੇ ਕਈ ਵਾਰੀ ਕੌਲੇ ਹੋ ਜਾਂਦੀ ਹੈ, ਪਰ ਇਹ ਹੁੰਦਾ ਵੀ ਜਿਵੇਂ ਹੁਣ ਆਪਾਂ ਸੁਬਾਹ ਹੀ ਰੱਖ ਲੈਂਦੇ ਹੁੰਦੇ ਹਾਂ, ਜਦੋਂ ਧੁੱਪ ਨਿਕਲਦੀ ਹੈ ਨਾ ਕਿਸੇ ਭਾਂਡੇ ਦੇ ਵਿੱਚ ਪਾ ਕੇ ਰੱਖ ਲੈਂਦੇ ਹਾਂ, ਫਿਰ ਇਹ ਜਦੋਂ ਆਪਾਂ ਦਿਨ ਦੇ ਵਿੱਚ ਕਦੇ ਵੀ ਪੀਣਾ ਹੈ ਨਾ ਤਾਂ ਫਿਰ ਬਹੁਤ ਵਧੀਆ, ਮਤਲਬ ਜਿਵੇਂ ਆਪਾਂ ਤਾਜ਼ਾ ਪਾਣੀ ਕੱਢ ਕੇ ਪੀ ਲੈਂਦੇ ਹੁੰਦੇ ਹਾਂ, ਬਸ ਉੱਦਾਂ ਜਾਣੀ ਹੋ ਜਾਂਦਾ ਹੈ। ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖਿਓ ਵੀ ਜੇ ਤੁਸੀਂ ਨਹੀਂ ਵੀ ਇਹ ਚੀਜ਼ ਵਰਤਦੇ ਹੈਗੇ ਜਾਂ ਕਰਦੇ ਇੱਦਾਂ ਹੈ ਨਾ, ਤਾਂ ਇੱਦਾਂ ਕਰਕੇ ਦੇਖਿਓ, ਤੁਹਾਨੂੰ ਲੱਗੂਗਾ ਜਿਵੇਂ ਆਪਣੇ ਆਪਾਂ ਨੂੰ ਆਮ ਪਾਣੀ ਪੀਣ ਦੇ ਵਿੱਚ ਠੰਡਾ ਲੱਗਦਾ ਨਾ, ਇਹ ਠੰਡਾ ਨਹੀਂ ਲੱਗਦਾ ਹੈਗਾ, ਇਹ ਨੋਰਮਲ ਹੋ ਜਾਂਦਾ ਆਪਣਾ, ਤਾਜ਼ੇ ਪਾਣੀ ਦੀ ਤਰ੍ਹਾਂ ਹੋ ਜਾਂਦਾ। ਜਿਵੇਂ ਹੁਣ ਤਾਜ਼ਾ ਪਾਣੀ ਆਪਾਂ ਨੂੰ ਬਿਲਕੁਲ ਐਂ ਲੱਗਦਾ ਹੁੰਦਾ ਨਾ ਵੀ ਕੋਸਾ ਕੋਸਾ ਜਿਹਾ ਏ। ਫਿਰ ਉਸ ਤੋਂ ਬਾਅਦ ਮੈਂ ਲੱਗੀ ਸੀ ਜੀ ਇਹ ਸ਼ਾਮ ਨੂੰ 4 ਕੁ ਵਜੇ, 4 ਕੁ ਵਜੇ ਲੱਗੀ ਸੀਗੀ ਚਾਹ ਬਣਾਉਣ। ਮੈਨੂੰ ਇਹ ਸੀ, ਮੈਂ ਕਿਹਾ ਚੱਲ ਚਾਹ ਬਣਾਉਂਦੀ ਹਾਂ, ਨਾਲੇ ਜਿਹੜੀਆਂ ਰਾਤ ਗਾਜਰਾਂ ਕੱਦੂਕਸ ਕਰਕੇ ਰੱਖੀਆਂ ਸੀਗੀਆਂ ਉਹ ਰਹਿੰਦੀਆਂ ਸੀ, ਮੈਂ ਕਿਹਾ ਵੀ ਚੱਲ ਨਾਲੇ ਉਹ ਕਰਦੀ ਹਾਂ, ਕਿਉਂਕਿ ਪਹਿਲਾਂ ਮੈਂ ਜਿਵੇਂ ਘਰ ਦੇ ਕੰਮ ਕਾਰ ਕਰਦੀ ਸੀ, ਕੰਮ ਕਾਰ ਕਰਕੇ ਫਿਰ ਮੈਂ ਥੋੜ੍ਹੀ ਦੇਰ ਧੁੱਪ 'ਚ ਬਹਿ ਗਈ, ਕਿਉਂਕਿ ਜੀ ਕਿਚਨ ਦੇ ਵਿੱਚ ਵੀ ਜਿਵੇਂ ਕੰਮ ਕਾਰ ਕਰਨੇ ਨੇ ਨਾ, ਫਿਰ ਇਹ ਹੋ ਜਾਂਦਾ ਵੀ ਜਦੋਂ ਇੱਕ ਕੋਈ ਹੋਰ ਕੰਮ ਕਾਰ ਕਰਨਾ ਹੋਊਗਾ ਫਿਰ ਨਾਲ ਹੀ ਨਾਲ ਹੋਰ ਹੋ ਜਾਣਗੇ, ਵੀ ਇੱਕ ਕੰਮ ਕਰਨ ਲਈ ਥੋੜ੍ਹਾ ਜਿਹਾ ਔਖਾ ਲੱਗਦਾ ਹੁੰਦਾ ਏ ਵੀ ਕਿਚਨ ਦੇ ਵਿੱਚ ਖੜ੍ਹਨਾ ਏ। ਫਿਰ ਨਾ ਮੈਂ ਚਾਹ ਬਣਾਉਣ ਲੱਗੀ ਨਾਲ ਹੀ ਦੀ ਨਾਲ, ਫਿਰ ਮੈਨੂੰ ਇਹ ਹੋ ਗਿਆ ਸੀ, ਮੈਂ ਕਿਹਾ ਵੀ ਚਾਹ ਪੱਤੀ ਖਤਮ ਹੋਈ ਹੋਈ ਸੀ ਡੱਬੇ 'ਚੋਂ, ਮੈਂ ਕਿਹਾ ਵੀ ਚੱਲ ਉਹ ਮੈਂ ਪਾ ਦੇਵਾਂ, ਕਿਉਂਕਿ ਫਿਰ ਸੁਬਾਹ ਸੁਬਾਹ ਤਾਂ ਜੀ ਇਹ ਵੀ ਕੰਮ ਔਖੇ ਲੱਗਦੇ ਹੁੰਦੇ ਨੇ। ਵੈਸੇ ਥੋੜ੍ਹੀ ਜਿਹੀ ਹੈਗੀ ਸੀ ਉਹਦੇ ਵਿੱਚ, ਪਰ ਮੈਨੂੰ ਇਹ ਸੀ, ਮੈਂ ਕਿਹਾ ਕਿ ਜੇ ਸਵੇਰੇ ਪਾਉਣੀ ਪੈਂਦੀ ਹੈ ਨਾ ਫਿਰ ਤਾਂ ਸਵੇਰੇ ਤਾਂ ਔਖਾ ਹੋ ਜਾਂਦਾ ਹੁੰਦਾ, ਵੀ ਐਂ ਹੁੰਦਾ ਵੀ ਚੱਲ ਦਿਨ ਦੇ ਵਿੱਚ ਇਹੋ ਜਿਹੀ ਕੋਈ ਵੀ ਕਿਸੇ ਚੀਜ਼ ਦੇ ਵਿੱਚ ਕੋਈ ਡੱਬੇ ਵਗੈਰਾ ਦੇ ਵਿੱਚ ਕੱਢਣ ਵਾਲੀਆਂ ਹੁੰਦੀਆਂ ਨੇ ਚੀਜ਼ਾਂ, ਉਹ ਸੌਖੀਆਂ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਜੀ ਆਪਾਂ ਚਾਹ ਪਾਣੀ ਪੀਤਾ, ਚਾਹ ਪਾਣੀ ਪੀ ਕੇ ਦਾਲ ਸਬਜ਼ੀ ਨੂੰ ਤੜਕਾ ਲਗਾ ਲਿਆ ਸੀਗਾ, ਉਹ ਲਗਾਤਾ ਸੀ ਮੰਮੀ ਨੇ ਹੀ, ਕਹਿੰਦੇ ਚੱਲ ਚੁੱਲ੍ਹੇ 'ਤੇ ਬਣਾਉਂਦੇ ਹਾਂ ਜੀ। ਅੱਜ ਬਣਾਈ ਸੀ ਆਪਾਂ ਦੇਸੀ ਤਰੀਕੇ ਨਾਲ, ਕੁੰਡੀ ਸੋਟੇ ਨਾਲ ਕੁੱਟ ਕੇ ਮਸਾਲਾ, ਫਿਰ ਬਣਾਈ ਸੀਗੀ ਸਬਜ਼ੀ। ਸਬਜ਼ੀ ਬਣਾਈ ਸੀਗੀ, ਆਲੂ ਮਟਰ ਬਣਾਏ ਸੀਗੇ।
ਉਹ ਮੰਮੀ ਨੇ ਬਾਹਰ ਤੜਕਾ ਲਗਾ ਲਿਆ ਸੀਗਾ ਅਤੇ ਫਿਰ ਅੰਦਰ ਮੈਂ ਬਣਾਉਣ ਲੱਗੀ ਸੀ। ਜਿਵੇਂ ਤੁਹਾਨੂੰ ਦੱਸਿਆ ਨਾ, ਗਜਰੇਲੇ ਨੂੰ ਮੈਂ ਥੋੜ੍ਹਾ ਜਿਹਾ ਘਿਓ ਪਾ ਕੇ ਭੁੰਨ, ਗਾਜਰਾਂ ਨੂੰ ਘਿਓ ਪਾ ਕੇ ਭੁੰਨ ਲਿਆ ਸੀਗਾ। ਭੁੰਨਣ ਤੋਂ ਬਾਅਦ ਫਿਰ ਉਹਦੇ ਵਿੱਚ ਪਾਤਾ ਸੀ ਮਿੱਠਾ ਅਤੇ ਮੈਂ ਥੋੜ੍ਹਾ ਜਿਹਾ ਦੁੱਧ ਨੂੰ ਨਾ ਜਿਵੇਂ ਗਾੜ੍ਹਾ ਜਿਹਾ ਹੋਣ ਤੱਕ ਥੋੜ੍ਹਾ ਜਿਹਾ ਕਰ ਲਿਆ ਸੀਗਾ ਸੇਕ 'ਤੇ, ਅਤੇ ਵਿੱਚ ਥੋੜ੍ਹੀ ਜਿਹੀ ਇਹ ਸੀਗਾ ਵੀ ਜਿਵੇਂ ਮਲਾਈ ਜਿਹੀ ਸੀਗੀ, ਮਤਲਬ ਉੱਪਰੋਂ ਥੋੜ੍ਹਾ ਜਿਹਾ ਗਾੜ੍ਹਾ ਗਾੜ੍ਹਾ ਜਿਹਾ ਹੀ ਦੁੱਧ ਪਾਇਆ ਸੀਗਾ, ਵੀ ਜ਼ਿਆਦਾ ਨਹੀਂ ਸੀ, ਕਿਉਂਕਿ ਉੱਦਾਂ ਮੈਂ ਖੋਆ ਕੱਢ ਕੇ ਨਹੀਂ ਸੀ ਪਾਇਆ, ਨਾ ਹੀ ਮੇਰੇ ਕੋਲ ਜੀ ਇੰਨਾ ਜ਼ਿਆਦਾ ਟਾਈਮ ਸੀਗਾ। ਅਤੇ ਇਹ ਸੀਗਾ ਵੀ ਫਤਿਹ ਨੂੰ ਥੋੜ੍ਹੀ ਜਿਹੀ ਕਾਹਲੀ ਸੀਗੀ ਵੀ ਮੈਨੂੰ ਗਜਰੇਲਾ ਬਣਾ ਦਿਓ, ਤਾਂ ਕਰਕੇ ਫਿਰ ਮੈਂ ਬਣਾਇਆ ਸੀ ਉਹਦੇ ਲਈ। ਬਟ ਇਹ ਸੀਗਾ ਵੀ ਥੋੜ੍ਹਾ ਜਿਹਾ ਇਹਦਾ ਕਲਰ ਜਾਣੀ ਇੰਨਾ ਜ਼ਿਆਦਾ ਜਿਵੇਂ ਤਾਜ਼ੀਆਂ ਗਾਜਰਾਂ ਦਾ ਹੁੰਦਾ ਉੱਦਾਂ ਨਹੀਂ ਸੀਗਾ, ਥੋੜ੍ਹਾ ਜਿਹਾ ਜਾਣੀ ਇਹ ਸੀਗਾ ਕਾਲਸ ਕਾਲਸ ਸੀ, ਕਿਉਂਕਿ ਫਿਰ ਇਹ ਹੋ ਜਾਂਦਾ ਜੀ। ਮੈਨੂੰ ਇੱਥੇ ਸੀ, ਮੈਂ ਕਿਹਾ ਚਲੋ ਗਜਰੇਲਾ ਬਣ ਗਿਆ ਸੀਗਾ। ਨਾਲ ਦੀ ਨਾਲ ਅੱਜ ਮੈਂ ਬਣਾਈ ਸੀਗੀ ਸੂਜੀ ਦੀ ਖੀਰ ਬਣਾਈ ਸੀ। ਮੈਂ ਕਿਹਾ ਵੀ ਚੱਲ ਨਾਲੇ ਸੂਜੀ ਦੀ ਖੀਰ ਬਣਾਉਂਦੇ, ਕਾਫੀ ਦਿਨ ਹੋ ਗਏ ਸੀਗੇ ਕਦੇ ਬਣਾਈ ਨਹੀਂ ਸੀ। ਇਹ ਹੋ ਜਾਂਦਾ ਸੀ ਜਿਵੇਂ ਹੁਣ ਜੀ ਆਹ ਨਵਾਂ ਮਹੀਨਾ ਚੜੂਗਾ, ਉਹਦੇ ਵਿੱਚ ਅਸੀਂ ਮਿੱਠੀਆਂ ਚੀਜ਼ਾਂ ਥੋੜ੍ਹੀਆਂ ਜਿਹੀਆਂ ਘੱਟ ਬਣਾਉਂਦੇ ਹੁੰਦੇ ਹਾਂ। ਜਿਵੇਂ ਕੋਈ ਹੋਰ ਵੀ ਖਾਣ ਪੀਣ ਵਾਲੀ ਚੀਜ਼ ਹੁੰਦੀ ਹੈ ਨਾ, ਉਹ ਪਹਿਲਾਂ ਪਹਿਲਾਂ ਹੀ ਬਣਾ ਲੈਂਦੇ ਹੁੰਦੇ ਹਾਂ, ਵੀ ਉੱਦਾਂ ਖਾ ਲੈਂਦੇ ਹਾਂ। ਪਰ ਇਹ ਸ਼ਹੀਦੀ ਦਿਨਾਂ ਦੇ ਵਿੱਚ ਮਿੱਠੀਆਂ ਚੀਜ਼ਾਂ ਬਹੁਤ ਘੱਟ ਬਣਾਉਂਦੇ ਹਾਂ। ਮੈਂ ਕਿਹਾ ਵੀ ਚੱਲ ਹੁਣ ਅੱਜ ਬਣਾਉਂਦੇ ਹਾਂ। ਵੀ ਫਤਿਹ ਵੀ ਉਰੇ ਮੈਨੂੰ ਕਹਿੰਦਾ ਸੀਗਾ, ਕਹਿੰਦਾ ਮੰਮਾ ਇਹਦਾ ਕਲਰ ਕਿਵੇਂ ਆ? ਮੈਂ ਕਿਹਾ ਵੀ ਪੁੱਤ, ਮੈਂ ਕਿਹਾ ਟੇਸਟ ਕਰਕੇ ਦੇਖ ਵੀ ਫਿਰ ਪਤਾ ਲੱਗੂਗਾ। ਪਰ ਖਾ ਕੇ ਦੇਖਿਆ ਸੀ, ਮੈਨੂੰ ਕਹਿੰਦਾ ਮੰਮਾ ਟੇਸਟੀ ਬਣਿਆ, ਕਹਿੰਦਾ ਟੇਸਟ ਤਾਂ ਉੱਦਾਂ ਦਾ ਹੀ ਆ, ਕਿਉਂਕਿ ਜੀ ਰਾਤ ਦੀਆਂ ਵੀ ਜਿਵੇਂ ਗਾਜਰਾਂ ਕੱਦੂਕਸ ਕਰਨ ਕਰਕੇ ਵੀ ਥੋੜ੍ਹੀ ਜਿਹੀ ਕਲਰ ਹੋ ਗਿਆ ਸੀਗਾ। ਇਹ ਸੀਗਾ ਵੀ ਜਾਣੀ ਜਿਵੇਂ ਨਾ ਇਹਨੂੰ ਇਹ ਕਰ ਲਵੇ ਵੀ ਗਾਜਰਾਂ ਜਦੇ ਆਹ ਕਰਨੀ ਆਪਾਂ ਧੋ ਕੇ ਇਹਨਾਂ ਨੂੰ ਜੀ ਫੇਰ ਪਾ ਲਵੇ, ਫਿਰ ਇਹਨਾਂ ਦਾ ਕਲਰ ਸੇਮ ਹੀ ਰਹਿ ਜਾਂਦਾ ਹੁੰਦਾ। ਜੋ ਮੇਰੇ ਕੋਲ ਡਰਾਈ ਫਰੂਟਸ ਸੀਗੇ ਮੈਂ ਉਹ ਪਾ ਤੇ ਸੀ। ਮੇਰੇ ਕੋਲ ਜਿਵੇਂ ਸੌਗੀ, ਬਦਾਮ, ਕਾਜੂ, ਮਗਜ਼ ਵਗੈਰਾ ਹੈ ਨਾ, ਖਸਖਸ, ਇੱਦਾਂ ਦੇ ਮਤਲਬ ਜੋ ਹੈਗੇ ਸੀਗੇ ਉਹੀ ਮੈਂ ਖੀਰ 'ਚ ਪਾ ਕੇ ਖੀਰ ਬਣਾਈ ਸੀਗੀ। ਉਹਨਾਂ ਦੇ ਵਿੱਚ ਹੀ ਉਹੀ ਮੈਂ ਬਣਾਏ ਸੀਗੇ ਗਜਰੇਲੇ ਦੇ ਵਿੱਚ, ਬਟ ਬਹੁਤ ਟੇਸਟੀ ਬਣੇ। ਅੱਜ ਤਾਂ ਮੈਨੂੰ ਨਾ ਆਪਦੇ ਆਪ ਵਾਲਾ ਕਾਰਟੂਨ ਵਾਲਾ ਮਤਲਬ ਦੇਖ ਕੇ ਨਾ ਹਾਸਾ ਆਉਂਦਾ ਸੀ ਆਪਦੇ ਆਪ ਉੱਪਰ ਇਹ, ਕਿਉਂਕਿ ਮੇਰੇ ਨਾ ਜਿਵੇਂ ਸਕੀਵੀ ਪਾਈ ਹੋਈ ਸੀ, ਉਹਦੇ ਉੱਪਰ 'ਚ ਮੈਂ ਕੋਟੀ ਪਾ ਲਈ ਸੀ, ਟੋਪੀ ਲੈ ਲਈ ਸੀ, ਨਾਲ ਮੈਂ ਸ਼ਾਲ ਵੀ ਚੱਕੀ ਫਿਰਦੀ ਸੀਗੀ, ਸਟੋਲ ਜਿਹਾ ਨਾ, ਕਾਰਟੂਨ ਵਾਲਾ ਹੀ ਰੂਪ ਬਣਿਆ ਹੋਇਆ ਸੀ ਅੱਜ ਤਾਂ ਮੇਰਾ। ਮੈਨੂੰ ਆਪਦੇ ਆਪ ਨੂੰ ਹੁਣ ਦੇਖ ਕੇ ਨਾ ਹਾਸਾ ਆਉਂਦਾ ਏ, ਪਤਾ ਨਹੀਂ ਕਿਉਂ ਜੀ, ਮੈਨੂੰ ਤਾਂ ਠੰਡ ਹੀ ਬਹੁਤ ਲੱਗਦੀ ਆ। ਜਿੰਨੀ ਦੇਰ ਨਾ ਦਿਨ ਦੇ ਵਿੱਚ ਧੁੱਪ ਹੁੰਦੀ ਉਨੀ ਦੇਰ ਤਾਂ ਸਹੀ ਰਹਿੰਦਾ, ਕਿਉਂਕਿ ਮੇਰੀ ਨਾ ਸਕੀਵੀ ਦਾ ਵੀ ਗਲਾ ਨਾ ਕੋਟੀ ਦੇ ਗਲੇ ਤੋਂ ਛੋਟਾ ਸੀਗਾ, ਉਹ ਵਿੱਚ 'ਚ ਹੀ ਦੀਂਹਦਾ, ਮੈਨੂੰ ਤਾਂ ਹਾਸੀ ਆਉਂਦੀ ਸੀ ਆਪਦਾ ਆਪ ਦੇਖ ਦੇਖ। ਅਸੀਂ ਰੋਟੀ ਸਾਰਿਆਂ ਨੇ ਖਾ ਲਈ ਸੀ। ਰੋਟੀ ਤੋਂ ਬਾਅਦ ਫਿਰ ਇੱਥੇ ਲੱਗੀ ਸੀਗੀ ਮੈਂ ਖੀਰ ਖਾਣ, ਨਾਲੇ ਫਤਿਹ ਦੇ ਪਾਪਾ ਦੀ ਵੀ ਪਾਈ ਹੋਈ ਸੀਗੀ, ਮੰਮੀ ਵੀ ਆਪਦੀ ਲੈ ਆਏ ਸੀਗੇ। ਅੱਜ ਮੰਮੀ ਵੀ ਵੀਡੀਓ ਤੋਂ ਪਰੇ ਪਰੇ ਰਹਿ ਗਏ ਸੀ। ਬਸ ਜੀ, ਹੁਣ ਆਪਾਂ ਕਰਦੇ ਹਾਂ blog the and. Okay, bye, take care, love you all mamas. Like, share, comment ਕਰਨਾ ਨਾ ਭੁੱਲਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ ਹੈ ਤਾਂ ਉਹ ਸ਼ੇਅਰ ਕਰਨਾ ਨਾ ਭੁੱਲਿਓ ਜੀ। Okay, bye.